ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਤੌਰ ਤੇ ਅਸੀਂ ਦੇਖਦੇ ਹਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਪੰਜਾਬ 'ਚ ਅਸੀਂ ਖੜੇ ਹਾਂ ਇਸ ਟਾਈਮ ਮੋਹਾਲੀ ਜ਼ਿਲ੍ਹੇ ਦੇ ਵਿੱਚ ਘੜੂਆਂ ਪਿੰਡ। ਜੇ ਗੱਲ ਕਰੀਏ, ਜਦੋਂ ਇੱਕ ਰਾਜਾ ਆਪਣੇ ਰਾਜ 'ਚ ਰਾਜ ਕਰਦਾ ਤੇ ਜਿਹੜੀ ਪ੍ਰਜਾ ਹੁੰਦੀ ਹੈ, ਰਾਜੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪਰਿਵਾਰਾਂ ਦਾ ਸੁੱਖ ਸੁਵਿਧਾ, ਉਹਨਾਂ ਦੇ ਦੁੱਖ ਦਰਦ ਉਹ ਸਾਂਝੇ ਕਰੇ। ਪਰ ਸਰਕਾਰਾਂ ਆਈਆਂ ਗਈਆਂ, ਕਿਸੇ ਨੇ ਕਿਸੇ ਦੀ ਸੇਧ ਨਹੀਂ ਲਈ। ਜੇ ਗੱਲ ਕਰੀਏ, ਅਕਾਲੀ ਆਏ, ਕਾਂਗਰਸੀ ਆਏ, ਆਮ ਆਦਮੀ ਪਾਰਟੀ ਨੂੰ ਮੌਕੇ ਸਰਕਾਰ ਹੈ, ਜਿਹੜੀ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ ਉਹ ਅੱਜ ਇੱਕ ਸਮਾਜ ਸੇਵੀ ਸੰਸਥਾਵਾਂ ਨੂੰ ਕਰਨੀ ਪੈ ਰਹੀ ਹੈ। ਮੈਂ ਗੱਲ ਕਰ ਰਿਹਾ ਉਹਨਾਂ ਪਰਿਵਾਰਾਂ ਦੀ, ਉਹਨਾਂ ਲੋੜਵੰਦ ਪਰਿਵਾਰਾਂ ਦੀ ਜਿਨ੍ਹਾਂ ਨੂੰ ਆਪਣੀ ਧੀਆਂ ਦਾ ਵਿਆਹ ਕਰਾਉਣਾ ਕਈ ਵਾਰੀ ਇੰਨਾ ਔਖਾ ਹੋ ਜਾਂਦਾ ਹੈ। ਕਾਰਨ ਕੀ ਬਣਦਾ? ਸਾਨੂੰ ਲੋਕਾਂ ਨੂੰ ਇਹ ਸੋਚਣ ਲਈ ਸਾਨੂੰ ਇਹ ਮਜਬੂਰ ਕਰਦਾ ਹੈ, ਕਾਰਨ ਇੱਕ ਪੈਸਾ। ਜਦੋਂ ਘਰ ਦੇ ਵਿੱਚ ਪੈਸਾ ਨਾ ਆਏ, ਖਰਚੇ ਕਰਨੇ ਔਖੇ ਹੋ ਜਾਂਦੇ ਆ, ਘਰ ਦਾ ਕਹਿ ਲਓ ਜਿਹੜੇ ਹੋਰ ਕੰਮਕਾਰ ਸਾਨੂੰ ਕਰਨੇ ਔਖੇ ਹੁੰਦੇ। ਪਰ ਇਹ ਜਿਹੜੇ ਸਾਡੇ ਨਾਲ ਸਾਡੇ ਮਨੁੱਖ ਖੜੇ ਆ, ਜਿਹੜੇ ਘੜੂਏ ਪਿੰਡ ਦੇ ਸਾਡੇ ਨਾਲ ਇੱਕ ਸਮਾਜ ਸੇਵੀ ਸੰਸਥਾ ਦੇ ਵੋਲੰਟੀਅਰਸ ਖੜੇ ਆ, ਜਿਨ੍ਹਾਂ ਨੇ ਉਹ ਸੇਵਾ, ਉਹ ਜ਼ਿੰਮੇਵਾਰੀ ਅੱਜ ਉਹ ਚੱਕ ਲਈ ਆ। ਮੇਰੇ ਨਾਲ ਖੜੇ ਆ ਭਾਈ ਸਾਹਿਬ, ਭਾਈ ਜੱਸੜ ਜੀ, ਐਮਪੀ ਜੱਸੜ ਜੀ, ਘੜੂਏ ਪਿੰਡ ਤੋਂ। ਅਹ ਕੀ ਕਹਿਣਾ ਚਾਹੋਗੇ ਭਾਈ ਸਾਹਿਬ, ਜਿਹੜਾ ਮੇਰਾ ਸਵਾਲ ਮੈਂ ਪਹਿਲਾਂ ਸੀ ਗੱਲ ਸ਼ੁਰੂ ਕੀਤੀ ਹੈ ਕਿ ਇਹ ਜ਼ਿੰਮੇਵਾਰੀ ਜਿਹੜੀ ਤੁਸੀਂ ਨਿਭਾ ਰਹੇ ਹੋ, ਬਹੁਤ ਅੱਛਾ ਕਾਰਜ ਕਰ ਰਹੇ ਹੋ, ਅਕਾਲ ਪੁਰਖ ਮਹਾਰਾਜ ਕਿਰਪਾ ਕਰਨ, ਪਰ ਇਹ ਕੰਮ ਤਾਂ ਸਰਕਾਰਾਂ ਦਾ ਹੁੰਦਾ, ਸਰਕਾਰਾਂ ਨੂੰ ਸੇਧ ਲੈਣੀ ਪੈਂਦੀ ਹੈ ਲੋਕਾਂ ਦੀ, ਆਪਣੀ ਪ੍ਰਜਾ, ਸਰਕਾਰਾਂ ਕਿਉਂ ਨਹੀਂ ਲੈ ਪਾ ਰਹੀਆਂ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਸਰਕਾਰ ਹੈ ਮਹਾਂਪੁਰਸ਼ ਬਾਬਾ ਨਾਨਕ ਨੇ, ਤੇ ਸਾਨੂੰ ਇਹ ਸਮਝਣਾ ਚਾਹੀਦਾ ਕਿ ਜੋ ਸਾਡਾ ਧਰਮ ਹੈ ਉਹ ਇਨਸਾਨੀਅਤ ਹੈ, ਜੋ ਸਾਡੀ ਜਾਤ ਹੈ ਉਹ ਇਨਸਾਨੀਅਤ ਹੈ, ਜੋ ਤੁਹਾਡਾ ਸਾਡੇ ਨਾਲ ਅੰਤ ਦੇ ਸਮੇਂ ਜਾਣਾ ਉਹ ਇਨਸਾਨੀਅਤ ਜਾਣੀ ਹੈ।
ਸਾਰੀਆਂ ਸਰਕਾਰਾਂ ਆਈਆਂ। ਹਾਂਜੀ,
ਤੇ ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਸਾਡਾ ਜਿਹੜਾ ਮੇਨ ਏਜੰਡਾ ਹੋਣਾ ਚਾਹੀਦਾ ਉਹ ਸਮਾਜ ਸੇਵਾ ਹੀ ਸਾਡਾ ਧਰਮ, ਜੋ ਸਾਡੇ ਮਰਦੇ ਦਮ ਤੱਕ ਸਾਡੇ ਨਾਲ ਜਾਣਾ ਚਾਹੀਦਾ ਤੇ ਉਹੀ ਸਾਨੂੰ ਅੱਗੇ ਲੈ ਕੇ ਜਾਂਦਾ। ਤੇ ਉਹ ਇੱਕ ਜ਼ਰੂਰਤਮੰਦ ਜਿਹੜਾ ਕੋਈ ਵੀ ਲੋੜਵੰਦ ਹੁੰਦਾ ਜਾਂ ਜ਼ਰੂਰਤਮੰਦ ਹੁੰਦਾ, ਉਸ ਬੰਦੇ ਨੂੰ ਜਦੋਂ ਇਨਸਾਨੀਅਤ ਨਾਲ ਇਨਸਾਨੀਅਤ ਟੱਕਰਦੀ ਹੈ ਨਾ, ਤਾਂ ਰੱਬ ਵੀ ਬਲ ਪਾ ਦਿੰਦਾ ਕਿਸੇ ਨਾ ਕਿਸੇ ਦਾ ਭਲਾ ਕਰਨ ਲਈ। ਤੇ ਉਹੀ ਚੀਜ਼ ਸਾਨੂੰ ਆਪਣਾ ਮੁੱਖ ਰੱਖ ਕੇ ਆਪਾਂ ਨੂੰ ਲੋੜਵੰਦਾਂ ਦੇ ਨਾਲ ਖੜਨਾ ਚਾਹੀਦਾ। ਤੇ ਉਹੀ ਇੱਕ ਮੈਸੇਜ ਹੁੰਦਾ ਕਿਸੇ ਵੀ NGO, ਕਿਸੇ ਵੀ ਸਮਾਜਿਕ ਸੰਸਥਾ ਦਾ ਕਿ ਜਿੱਥੇ ਵੀ ਕਿਤੇ ਵੀ ਕੋਈ ਕਈ ਵਾਰ ਝਿਜਕ ਮਹਿਸੂਸ ਕਰਦਾ ਵੀ ਫਲਾਣਾ ਮਾੜਾ ਹੋ ਸਕਦਾ, ਫਲਾਣਾ ਚੰਗਾ ਹੋ ਸਕਦਾ, ਕੋਈ ਸੰਸਥਾ ਗਲਤ ਹੋ ਸਕਦੀ, ਕੋਈ ਨਹੀਂ ਹੋ ਸਕਦੀ, ਪਰ ਬੰਦਾ ਚੁਣੋ ਤੁਸੀਂ, ਕਿਰਦਾਰ ਨੂੰ ਚੁਣੋ, ਚੰਗੇ ਨੌਜਵਾਨਾਂ ਨੂੰ ਚੁਣੋ, ਨੰਗੇ ਚੰਗੇ ਨੌਜਵਾਨਾਂ ਨੂੰ ਤੁਸੀਂ ਸਾਥ ਦਿਓ ਤੇ ਆਪਦੇ ਪਿੰਡ ਪਿੰਡ, ਆਪਦੇ ਘਰ ਘਰ ਤੁਸੀਂ ਲੋੜਵੰਦਾਂ ਦੀ ਮਦਦ ਕਰੋ।
ਤੁਹਾਨੂੰ ਕੀ ਲੱਗਦਾ ਅੱਜ ਇਨਸਾਨੀਅਤ ਖਤਮ ਹੋ ਰਹੀ ਹੈ?
ਜਦੋਂ ਬਾਈ ਜੀ ਪੈਸਾ ਆ ਜਾਂਦਾ ਨਾ, ਤਾਂ ਇਨਸਾਨੀਅਤ ਆਪਾਂ ਕਹਿ ਸਕਦੇ ਹਾਂ ਵੀ ਕੁਝ ਪੱਖੋਂ ਖਤਮ ਹੋ ਜਾਂਦੀ, ਕਿਉਂਕਿ ਲੋਕਾਂ ਨੇ ਆਪਣਾ ਮੁੱਖ ਏਜੰਡਾ ਪੈਸਾ ਬਣਾ ਲਿਆ। ਤੇ ਜਦੋਂ ਪੈਸੇ ਪੈਸੇ ਪੈਸਾ ਹੀ ਕਰਦਾ ਰਹਿੰਦਾ ਬੰਦਾ, ਫਿਰ ਤੁਸੀਂ ਸਮਝ ਲਓ ਕਿ ਇਨਸਾਨੀਅਤ ਨੂੰ ਇੱਕ ਵਾਰ ਉਹ ਗਲਾ ਘੋਟ ਦਿੰਦਾ। ਤੇ ਇਹੀ ਸਾਡਾ, ਅਸੀਂ ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਚੱਲ ਰਹੇ ਕਿ ਅਸੀਂ ਕਿਸੇ ਤੋਂ ਪੈਸੇ ਨਹੀਂ ਲੈਂਦੇ।
ਸੋ ਤੁਸੀਂ ਦੇਖ ਸਕਦੇ ਹੋ, ਅਸੀਂ ਤੁਹਾਨੂੰ ਅ, ਤਸਵੀਰਾਂ ਦਿਖਾ ਰਹੇ ਹਾਂ। ਇਹ ਉਹ ਨੌਜਵਾਨ, ਉਹ ਸਾਡੇ ਮਿੱਤਰ ਭਰਾ, ਸਾਡੇ ਵੱਡੇ ਵੀ ਹੈਗੇ ਆ, ਜਿਨ੍ਹਾਂ ਨੇ ਇਹ ਬੀੜਾ ਚੁੱਕ ਲਿਆ। ਜਿਹੜੇ ਲੋੜਵੰਦ ਪਰਿਵਾਰ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਸੀਗਾ, ਉਹਨਾਂ ਪਿਓਆਂ ਦੀ ਜਿਨ੍ਹਾਂ ਨੂੰ ਆਪਣੀ ਧੀਆਂ ਦਾ ਵਿਆਹ ਕਰਾਉਣਾ ਵੀ ਕਿਸੇ ਹੱਦ ਤੱਕ ਔਖਾ ਹੋ ਜਾਂਦਾ ਹੈ, ਪਰ ਇਹਨਾਂ ਨੇ ਉਹਨਾਂ ਦੀ ਬਾਂਹ ਫੜ ਲਈ ਹੈ। ਅ, ਭਾਈ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਤੁਹਾਡੀ NGO ਦਾ ਨਾਮ ਕੀ ਹੈ?
ਇਹ ਵੀਰ ਦੱਸਣਗੇ ਜੀ।
ਸਾਡੇ NGO ਦਾ ਨਾਮ ਕਰਪਲਾ ਹੋਪਲਾ NGO ਘੜੂੰਆਂ ਦੇ ਨਾਂ ਤੇ ਬਣਾਈ ਹੋਈ ਹੈ। ਇਹ ਦੋ ਹਜ਼ਾਰ ਸੋਲਾਂ ਚ ਬਣਾਈ ਤੀ ਆਪਾਂ ਨੇ ਜੀ, ਤੇ ਹੁਣ ਤੱਕ ਚੱਲਦੀ ਆ ਰਹੀ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਤੇ ਹੁਣ ਤੱਕ ਅਸੀਂ ਅੱਜ ਤਰਤਾਲੀਵੀਂ ਕੁੜੀ ਦਾ ਵਿਆਹ ਕੀਤਾ, ਬਿਆਲੀ ਕੁੜੀ ਨੇ ਪਹਿਲਾਂ ਵਿਆਹ ਕਰ ਚੁੱਕੇ ਹਾਂ ਅਸੀਂ, ਅੱਜ ਤਰਤਾਲੀਵੀਂ ਕੁੜੀ ਦਾ ਵਿਆਹ ਕੀਤਾ ਤੇ ਹੁਣ ਤੱਕ ਗਿਆਰਾਂ ਮਕਾਨ ਅਸੀਂ ਪਾ ਚੁੱਕੇ ਹਾਂ, ਬਾਰ੍ਹਵੇਂ ਮਕਾਨ ਦਾ ਸਾਡਾ ਕੰਮ ਚੱਲਦਾ ਜੀ।
ਸੋ ਇਹ ਉਹਨਾਂ ਦੇ ਪਿਓ ਵੀ ਆ, ਉਹਨਾਂ ਦੀ ਮਾਵਾਂ ਵੀ ਆ, ਉਹਨਾਂ ਦੇ ਭਰਾ ਵੀ ਆ, ਸਾਰੇ ਰਿਸ਼ਤਿਆਂ ਦਾ ਇਹਨਾਂ ਨੇ ਫਰਜ਼ ਨਿਭਾਇਆ, ਤੁਸੀਂ ਦੇਖ ਸਕਦੇ ਹੋ। ਅ, ਅੱਗੇ ਕੀ ਤੁਹਾਡੀ ਰਣਨੀਤੀ, ਅੱਗੇ ਕਿਵੇਂ ਲੋਕਾਂ ਨੂੰ ਆਪਾਂ ਕਹੀਏ ਕਿ ਜੋ ਟੀਚਾ ਤੁਸੀਂ ਲੈ ਕੇ ਚੱਲ ਰਹੇ ਹੋ, ਇਹ ਗੱਲ ਗੱਲ ਆਪਾਂ ਪਿੰਡ-ਪਿੰਡ ਤੱਕ ਪਹੁੰਚਾਈਏ, ਲੋਕਾਂ ਦੇ ਵਿਚਾਰਧਾਰਾ ਬਦਲੀਏ, ਕਿਵੇਂ ਉਪਰਾਲਾ ਕਰ ਰਹੇ ਹੋ?
ਇਹ ਐਸੇ ਕਰਕੇ ਹੀ ਜਿਹੜਾ ਹੈਗਾ ਜੀ, ਹੁਣ ਕਰ ਭਲਾ ਹੋ ਭਲਾ NGO ਜਿਹੜੀ ਘੜੂਏ 'ਚ ਗੁਰਪ੍ਰੀਤ ਸਿੰਘ ਧਨੋਆ ਜਿਹਨੂੰ ਚਲਾ ਰਹੇ ਹੈ ਤੇ ਅਸੀਂ ਉਹਦੇ ਮੈਂਬਰ ਹੈ, ਵੀਰ ਦੇ ਸਹਿਯੋਗੀ ਹੈ। ਇਹ ਇਹ ਸਿਰਫ ਮੈਸੇਜ ਦੇਣ ਵਾਸਤੇ ਹੀ, ਅੱਗੇ ਅਸੀਂ ਇਕੱਠੀਆਂ ਲੜਕੀਆਂ ਦੇ ਵਿਆਹ ਕਰਦੇ ਤੇ ਸਮੂਹਿਕ ਵਿਆਹ ਕਰਦੇ ਤੇ, ਸਿਰਫ ਇਹੀ ਕਾਰਨ ਕਰਕੇ ਅੱਜ ਅਸੀਂ ਆਪਣੇ ਪਿੰਡ ਤੋਂ ਪਹਿਲਾ ਵਿਆਹ ਸ਼ੁਰੂ ਕੀਤਾ ਤਾਂ ਕਿ ਸਾਡੇ ਪਿੰਡ 'ਚ ਮੈਸੇਜ ਜਾਵੇ, ਨੌਜਵਾਨਾਂ ਨੂੰ ਪਤਾ ਲੱਗੇ, ਸਾਡੇ ਭੈਣ ਭਰਾਵਾਂ ਨੂੰ ਪਤਾ ਲੱਗੇ ਵੀ ਇਹ ਜਿਹੜਾ ਹੈਗਾ ਇਹ ਬਹੁਤ ਵੱਡਾ ਪੁੰਨ ਹੈ, ਇੱਕ ਬੇਟੀ ਨੂੰ ਉਹਨੂੰ ਆਸਦੀ ਵਸਦੀ ਆਪਣੇ ਘਰੇ ਤੋਰਨਾ, ਕਿਉਂਕਿ ਉਹਦਾ ਫਾਦਰ ਨਹੀਂ ਸੀ। ਮਾਂ ਨੂੰ ਬੱਚੇ ਅੱਗੇ ਲੈ ਕੇ ਜਾਣੇ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਹੈ, ਚੰਗੇ ਤੋਂ ਚੰਗੇ ਬੰਦੇ ਦਾ ਕੰਮਕਾਰ ਨਹੀਂ ਜੀ ਚੱਲ ਰਿਹਾ, ਜੋ ਹਾਲਾਤ ਅੱਜ ਤੱਕ ਹੋਏ ਹੋਏ ਨੇ। ਜਿਵੇਂ
ਭਾਈ ਸਾਹਿਬ, ਤੁਹਾਨੂੰ ਕੀ ਲੱਗਦਾ, ਇਹ ਤੁਹਾਨੂੰ ਜਿਹੜੀ ਲੋੜ ਮਹਿਸੂਸ ਹੋਈ, ਤੁਸੀਂ ਕੰਮ ਬਹੁਤ ਚੰਗਾ ਕਰ ਰਹੇ ਹੋ, ਇਹਦਾ ਕੀ ਕਾਰਨ ਲੱਗਦਾ ਹੈ? ਮੇਰਾ ਉਹੀ ਸਵਾਲ ਹੈ ਕਿ ਤੁਹਾਨੂੰ ਕਿਉਂ ਲੱਗਿਆ ਕਿ ਸਾਨੂੰ ਕੁੜੀਆਂ ਦੇ ਵਿਆਹ ਕਰਾਉਣੇ ਚਾਹੀਦੇ ਆ? ਇਹਦਾ ਕਾਰਨ ਕੀ ਹੈ? ਕਦੇ ਆਪਾਂ ਸੋਚਿਆ ਬੈਠ ਕੇ ਇਹਦਾ ਕਾਰਨ, ਇਹਦਾ ਕਿਹੜੇ ਮੁੱਖ ਕਾਰਨ ਹੋ ਸਕਦੇ ਆ, ਕਿਹਨਾਂ ਕਾਰਨਾਂ ਕਰਕੇ ਉਹ ਪਰਿਵਾਰ ਇੰਨਾ ਜ਼ਿਆਦਾ ਲੋੜਵੰਦ ਹੋ ਗਿਆ, ਜਾਂ ਕਹਿ ਲਓ ਬੇਰੋਜ਼ਗਾਰੀ ਵਧੀ ਆ, ਘਟੀ ਆ, ਕੀ ਕਾਰਨ ਹੋ ਸਕਦਾ ਤਾਂ ਕਿ ਇਹ ਮੈਸੇਜ ਅੱਗੇ ਤੱਕ ਪਹੁੰਚੇ?
ਦੇਖੋ, ਇੱਕ ਗਰੀਬੀ ਇੱਕ ਐਸੀ ਚੀਜ਼ ਹੈ ਜੀ ਜਿਹੜੀ ਇਨਸਾਨ ਨੂੰ ਤੋੜ ਦਿੰਦੀ ਹੈ। ਅਸੀਂ ਦੇਖਿਆ ਬਹੁਤ ਬੰਦੇ ਸੁਸਾਈਡ ਕਰਕੇ, ਬੜਾ ਕੁਝ ਹੋ ਰਿਹਾ, ਤੇ ਅਸੀਂ ਇਹੀ ਸੋਚਿਆ ਵੀ ਸਭ ਤੋਂ ਵੱਡੀ ਇਨਸਾਨੀਅਤ ਇਹ ਹੈ ਜੇ ਉਹ ਆਪਾਂ ਕਿਸੇ ਲੋੜਵੰਦ ਨੂੰ, ਆਮ ਤੌਰ ਤੇ ਨਹੀਂ ਜੀ, ਜੋ ਲੋੜਵੰਦ ਹੈ ਉਹਨੂੰ ਚੁਣ ਕੇ ਉਹਦੀ ਆਪਾਂ ਹੈਲਪ ਕਰੀਏ, ਇਹ ਤੋਂ ਵੱਡਾ ਕੋਈ ਧਰਮ ਨਹੀਂ।
ਪਰ ਇਹ ਇਹ ਡਿਊਟੀ ਜਾਂ ਇਹ ਜ਼ਿੰਮੇਵਾਰੀ ਸਰਕਾਰਾਂ ਦੀ ਨਹੀਂ ਬਣਦੀ ਕੋਈ ਇਹੋ ਜਿਹੇ ਕੁਝ ਨਵੇਂ ਪਲਾਨ ਲੈ ਕੇ ਆਉਣ, ਕੋਈ ਯੋਜਨਾਵਾਂ ਲੈ ਕੇ ਆਉਣ, ਤਾਂ ਕਿ ਜਿਹੜੇ ਲੋੜਵੰਦ ਪਰਿਵਾਰ ਉਹਨਾਂ ਦੀ ਅਸੀਂ ਅਸੀਂ ਬਾਂਹ ਫੜ ਸਕੀਏ?
ਬਾਈ ਜੀ, ਇਹ ਬੀੜਾ ਅਸੀਂ ਇਸ ਲਈ, ਧੀਆਂ ਦਾ ਬੀੜਾ ਇਸ ਲਈ ਚੁੱਕਿਆ ਨਾ, ਤੁਸੀਂ ਦੇਖਿਆ ਹੋਊਗਾ ਕਿ ਇੱਕ ਕਿਸਾਨ, ਇੱਕ ਭਰਾ, ਇੱਕ ਭੈਣ, ਇੱਕ ਬਜ਼ੁਰਗ ਜਦੋਂ ਇੱਕ ਟੱਬਰ ਦਾ ਜਿਹੜਾ ਮੋਢੀ ਹੁੰਦਾ, ਆਪਾਂ ਦੇਖਦੇ ਹਾਂ ਕਿ ਕਿਸਾਨ ਲਿਮਟ ਕਰਾਂਦਾ ਆਪਦੀ ਜ਼ਮੀਨ ਦੇ ਉੱਤੇ ਤੇ ਉਹ ਗਲ ਫਾਹਾ ਲੈਣ ਤੱਕ ਉਹਦੀ ਨੌਬਤ ਪਹੁੰਚ ਜਾਂਦੀ ਹੈ। ਕਰਜ਼ਾ ਇਸ ਪੱਖੋਂ ਉਹਨਾਂ ਦੇ ਉੱਤੇ ਚੜ ਜਾਂਦਾ ਕਿ ਉਹਨਾਂ ਨੂੰ ਆਪਣੀ ਬੇਟੀ ਤੋਰਨੀ ਔਖੀ ਹੋ ਜਾਂਦੀ ਹੈ। ਤਾਂ ਅਸੀਂ ਇਹ ਸੋਚਦੇ, ਅਸੀਂ ਇਹ ਮਹਿਸੂਸ ਕੀਤਾ ਕਿ ਇਸ ਇੱਕ ਉਪਰਾਲੇ ਨਾਲ ਅਸੀਂ ਇੱਕ ਪਰਿਵਾਰ ਦਾ ਜਿਹੜਾ ਮੋਢੀ ਹੈ, ਪਹਿਲਾਂ ਤਾਂ ਅਸੀਂ ਉਹਨੂੰ ਬਚਾ ਸਕਦੇ ਹਾਂ, ਦੂਜਾ ਉਹ ਵਿਚਾਰਾ ਕਰਜ਼ਾ ਨਹੀਂ ਲਊਗਾ ਜਿਹੜਾ ਵੀ ਲੋੜਵੰਦ, ਮੇਰੇ ਬਜ਼ੁਰਗ ਵੀ ਹੋ ਸਕਦੇ ਆ, ਹੋਰ ਪਰਿਵਾਰਾਂ ਦੇ ਬਜ਼ੁਰਗ ਵੀ ਹੋ ਸਕਦੇ ਆ, ਜਾਂ ਉਹ ਉਹਨਾਂ ਨੂੰ ਉਹ ਕਰਜ਼ੇ ਵੱਲੋਂ ਵੀ ਥੋੜੀ ਉਹਨਾਂ ਨੂੰ ਆਜ਼ਾਦ ਮਿਲੂਗੀ, ਪਲੱਸ ਇੱਕ ਧੀ ਹੈ ਜਿਹੜੀ ਸੁਖੀ ਸੁਖੀ ਵਸੂਗੀ ਆਪਦੇ ਘਰੇ।
ਭਾਈ ਸਾਹਿਬ, ਇਹ ਪੈਸਾ ਕਿਵੇਂ ਇਕੱਠਾ ਕਰ ਰਹੇ ਲੋਕਾਂ ਦੇ ਦਸਵੰਧ ਹੈ ਜੀ?
ਇਹ ਸਾਡੇ ਨਾਲ ਜਿੰਨੇ ਵੀ ਸਮਾਜ ਸੇਵੀ ਭਰਾ ਨੇ ਜੁੜੇ ਹੋਏ ਨੇ, ਉਹ ਆਪ ਉਹ ਹੁਣ ਜਿੱਦਾਂ ਮੈਂ ਖਰੜ ਹਲਕੇ ਤੋਂ ਬਿਲੋਂਗ ਕਰਦਾ, ਵੀਰ ਜੀ ਨਾਲੇ ਨੇੜੇ ਪਿੰਡ ਵੀ ਹੈ, ਮੋਹਾਲੀ ਵੀ ਰਹਿੰਦੇ ਨੇ, ਇਹ ਭਰਾ ਸਾਡਾ ਘੜੂਏ ਤੋਂ ਹੈ, ਹੋਰ ਵੀ ਸੱਜਣ ਵੀਰ ਸਾਡੇ ਨਾਲ ਕਈ ਪਿੰਡਾਂ ਕਈ ਸ਼ਹਿਰਾਂ ਤੋਂ ਇਸ ਪਿੰਡ ਤੋਂ ਵੀ ਜੁੜੇ ਹੋਏ ਨੇ। ਤੇ ਉਹਨਾਂ ਨੂੰ ਆਪ ਨੂੰ ਮਹਿਸੂਸ ਹੁੰਦਾ ਕਿ ਇਹ ਜਿਹੜੀ ਜ਼ਰੂਰਤ ਹੈ ਸਾਡੀ ਆਪ ਦੀ ਨਹੀਂ, ਇੱਕ ਧੀ ਲਈ ਅਸੀਂ ਕਰ ਰਹੇ ਹਾਂ, ਇੱਕ ਚੰਗੀ ਨੇਕ ਨੇਕ ਸੋਚ ਨੂੰ ਅੱਗੇ ਲੈ ਕੇ ਕਰ ਰਹੇ ਹਾਂ। ਤੇ ਉਹ ਆਪਣੇ ਆਪ ਵਾਹਿਗੁਰੂ ਜਦੋਂ ਨੇਕ ਤੋਂ ਕਹਿੰਦੇ ਨਾ ਤੁਹਾਡੀ ਸੋਚ ਸਿੱਧੀ ਹੁੰਦੀ ਹੈ ਤੇ ਤੁਹਾਡੀ ਨੀਅਤ ਸਾਫ਼ ਹੁੰਦੀ ਹੈ, ਤਾਂ ਵਾਹਿਗੁਰੂ ਆਪੇ ਕਾਰਜ ਪੂਰੇ ਕਰ ਦਿੰਦਾ। ਤੇ ਆਪੇ ਵੀਰ ਸੱਜਣ ਸਾਡੇ ਨਾਲ ਕੰਟੈਕਟ ਕਰ ਲੈਂਦੇ ਨੇ, ਸਾਡੇ ਨੰਬਰਾਂ ਰਾਹੀਂ ਅਸੀਂ ਬੈਨਰ ਸ਼ੇਅਰ ਕਰ ਦਿੰਦੇ ਹਾਂ, ਕੋਈ ਚੀਨੀ ਦੇ ਜਾਂਦਾ, ਕੋਈ ਕਰਿਆਨਾ ਦੇ ਜਾਂਦਾ, ਕੋਈ ਰਾਸ਼ਨ ਦੇ ਜਾਂਦਾ, ਹਨਾ।
ਪੈਸੇ
ਪੈਸੇ ਨਹੀਂ ਪਰ ਅਸੀਂ ਕਿਸੇ ਤੋਂ ਲੈਂਦੇ, ਤੇ ਗੁਰੂ ਮਹਾਰਾਜ ਆਪੇ ਕਾਰਜ ਸਫਲ ਕਰ ਦੇਣੇ। ਸਾਨੂੰ ਵੀ ਨਹੀਂ ਇਹ ਪਤਾ ਵੀ ਹੁਣ ਤੱਕ ਇਹ ਚੱਲ ਕਿਵੇਂ ਰਿਹਾ।
ਸੋ ਸਾਡੇ ਦਰਸ਼ਕਾਂ, ਤੁਸੀਂ ਭਾਜੀ ਇਹ ਦੱਸੋ ਇੱਕ ਤਾਂ ਤੁਹਾਡਾ ਕੰਟੈਕਟ ਨੰਬਰ, ਸੋ that ਆਉਣ ਵਾਲੇ ਸਮੇਂ 'ਚ ਜਿਹੜੇ ਪਰਿਵਾਰ ਅਹ, ਤੁਹਾਡੀ ਇਹ ਵੀਡੀਓ ਦੇਖ ਰਹੇ ਹੋਣਗੇ, ਉਹਨਾਂ ਨੂੰ ਇੱਕ ਇੱਕ ਚਲੋ ਕਹਿ ਲਓ ਇੱਕ ਰਸਤਾ ਮਿਲ ਜਾਊਗਾ ਆਪਣੀ ਧੀ ਦਾ ਵਿਆਹ ਕਰਾਉਣਾ, ਜਿਹੜੇ ਲੋੜਵੰਦ ਜਿਹਨਾਂ ਨੂੰ ਨਹੀਂ ਕਰਾ ਪਾ ਰਹੇ। ਇੱਕ ਨੰਬਰ ਆਪਣਾ ਸ਼ੇਅਰ ਕਰ ਦਿਓ ਜੀ।
ਮੈਂ ਦੇ ਦਿੰਦੇ, ਮੇਰੇ ਕੋਲ ਇੱਕ ਬੈਨਰ ਹੀ ਪਿਆ ਜੀ, ਉਹਦੇ ਉੱਪਰ ਸਾਰਾ ਕੁਝ ਲਿਖਿਆ ਹੋਇਆ ਜੀ ਸਾਡਾ, ਵੀ ਅਸੀਂ ਕਿਸੇ ਵੀ ਤੋਂ ਕੋਈ ਪੈਸੇ ਲੈਣੇ ਆ, ਕੋਈ ਵੀ ਦਾਨੀ ਸੱਜਣ ਆਪਣਾ ਸਾਨੂੰ ਸਮਾਨ ਦੇ ਸਕਦਾ ਹੈ। ਤੇ ਮੇਰਾ ਕੰਟੈਕਟ ਨੰਬਰ ਹੈ seven zero eight seven three one zero three nine two.
ਠੀਕ ਹੈ। ਸੋ ਤੁਸੀਂ ਦੇਖਿਆ, ਅਸੀਂ ਤੁਹਾਡੇ ਸਾਹਮਣੇ ਘੜੂਏ ਪਿੰਡ ਤੋਂ, ਜਿਹੜਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੈ, ਇੱਥੇ ਅਸੀਂ ਤੁਹਾਨੂੰ NGO ਜਿਹੜੀ ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੇ ਵਲੰਟੀਅਰ ਤੁਹਾਡੇ ਗੱਲਬਾਤ ਕਰਾਈ, ਕਿਉਂਕਿ ਕੰਮ ਜਿਹੜਾ ਉਹ ਕਰ ਰਹੇ ਆ ਬਹੁਤ ਸ਼ਲਾਘਾ ਵਾਲਾ ਕੰਮ ਹੈ। ਔਰ ਦੱਸਿਆ ਜਾ ਰਿਹਾ ਕਿ ਬਿਆਲੀ ਪਰਿਵਾਰਾਂ ਤੁਸੀਂ ਵਿਆਹ
ਇਹ
ਅੱਜ ਅੱਜ।
ਅੱਜ ਤਰਤਾਲੀਵਾਂ ਸੀਗਾ, ਤਰਤਾਲੀ ਜੋੜਿਆਂ ਦਾ ਇਹਨਾਂ ਨੇ ਵਿਆਹ ਕਰਾਤਾ।
ਤਰਤਾਲੀਵਾਂ ਸੀਗਾ।
ਇਹ ਉਹ ਪਰਿਵਾਰ ਸੀ ਜਿਹੜੇ ਲੋੜਵੰਦ ਸੀਗੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪੈਸੇ ਪੱਖੋਂ ਕੋਈ ਨਾ ਕੋਈ ਪ੍ਰੋਬਲਮ ਹੋਣ ਕਰਕੇ ਉਹ ਨਹੀਂ ਵਿਆਹ ਕਰਾ ਪਾ ਰਹੇ ਸੀ ਆਪਣੀ ਧੀਆਂ ਦਾ। ਸੋ ਬਹੁਤ ਵੱਡੀ ਜ਼ਿੰਮੇਵਾਰੀ ਇਹਨਾਂ ਭਰਾਵਾਂ ਨੇ ਨਿਭਾਈ ਹੈ। ਸਾਡੇ ਵੱਲੋਂ ਵੀ ਇਹਨਾਂ ਨੂੰ ਬਹੁਤ ਅ, ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਰਹਿਣ, ਇਹ ਕੰਮ ਅ, ਚੱਲਦਾ ਰਹੇ। ਅ, ਕੁਛ ਕਹਿਣਾ ਜੀ?
ਹਾਂਜੀ।
ਹਾਂਜੀ।
ਤੇ ਮੇਰੀ ਇੱਕ ਬੇਨਤੀ ਵੀ ਹੋਊਗੀ, ਲੋੜਵੰਦ ਪਰਿਵਾਰ ਦਾ ਮਤਲਬ ਹੁੰਦਾ ਜੀ ਸੱਚੀਓ ਲੋੜਵੰਦ ਪਰਿਵਾਰ। ਕਈ ਵਾਰੀ ਨੰਬਰ ਜਦੋਂ ਸਾਡਾ ਬੈਨਰ ਸ਼ੇਅਰ ਹੁੰਦਾ, ਇਹੋ ਜਿਹੇ ਪਰਿਵਾਰਾਂ ਦੇ ਵੀ ਫੋਨ ਆ ਜਾਂਦੇ ਨੇ ਜਿਨ੍ਹਾਂ ਨੂੰ ਹੁੰਦਾ ਵੀ ਪਤਾ ਨਹੀਂ ਕੀ ਲੁੱਟ ਮਚ ਰਹੀ ਹੈ ਇੱਥੇ, ਵੀ ਸਾਡੀ ਵੀ ਮਦਦ ਕਰ ਦਿਓ, ਸਾਡੇ ਬਹੁਤ ਫੋਨ ਕਾਲਸ ਆ ਜਾਂਦੇ ਹਨ। ਤੇ ਮੇਰੀ ਇਹ ਗੁਜ਼ਾਰਿਸ਼ ਹੈ ਜੀ ਸਾਰੇ ਲੋੜਵੰਦ ਪਰਿਵਾਰਾਂ ਨੂੰ, ਪਹਿਲਾਂ ਤਾਂ ਜਿਹੜਾ ਬੰਦਾ ਕੋਈ ਵੀ ਸੱਜਣ ਮਿੱਤਰ ਜ਼ਰੂਰਤਮੰਦ ਫੋਨ ਕਰਦਾ, ਉਹ ਆਪ ਦੇ ਅੰਦਰ ਝਾਤੀ ਜ਼ਰੂਰ ਮਾਰੇ ਕਿ ਕਿਆ ਮੈਂ ਸੱਚੀ ਉਹ ਲੋੜਵੰਦ ਆ? ਜੇ ਲੋੜਵੰਦ ਆ ਤਾਂ ਮੈਂ ਕਿੰਨੀ ਕੁ ਮੇਰੀ ਜ਼ਰੂਰਤ ਹੈ? ਤਾਂ ਉਹ ਅਗਲਾ ਸੱਚੇ ਬੋਲੇ ਕਿ ਮੈਨੂੰ ਇੰਨੀ ਕੁ ਲੋੜ ਹੈ, ਮੇਰੀ ਇੰਨੀ ਕੁ ਲੋੜ ਪੂਰੀ ਕਰ ਦਿਓ, ਵੀ ਬਾਕੀ ਮੈਂ ਸਮਰੱਥਾ ਰੱਖਦਾ, ਮੈਂ ਕਰ ਸਕਦਾ। ਸਾਡੇ ਤੇ ਵੀ ਵਜਨ ਨਹੀਂ ਪੈਂਦਾ ਤੇ ਜਿਹੜੇ ਸਾਡੇ ਨਾਲ ਜੁੜੇ ਹੋਏ ਪਰਿਵਾਰ ਨੇ, ਭਾਈ ਬੰਧੂ ਨੇ, ਸਮਾਜ ਸੇਵੀ ਵੀਰ ਨੇ, ਉਹਨਾਂ ਤੇ ਵੀ ਵਜਨ ਨਹੀਂ ਪੈਂਦਾ, ਤਾਂ ਸਾਡੀ ਵੀ ਸਮਰੱਥਾ ਵੱਧਦੀ ਹੈ ਜ਼ਿਆਦਾ ਪਰਿਵਾਰਾਂ ਦੀ ਮਦਦ ਕਰਨ ਦੀ।
ਤੁਹਾਡੀ ਗੱਲ ਸੁਣ ਕੇ ਮੈਨੂੰ ਗੱਲ ਯਾਦ ਆ ਗਈ, ਆਖਰੀ ਸਵਾਲ ਹੈ ਭਾਈ ਸਾਹਿਬ। ਚਲੋ ਬਹੁਤ ਅੱਛਾ ਕੰਮ ਕਰ ਰਹੇ ਹੋ ਤੁਸੀਂ, ਕੁੜੀਆਂ ਦਾ ਵਿਆਹ ਕਰ ਰਹੇ ਹੋ, ਧੀਆਂ ਦਾ, ਪਰ ਆਉਣ ਵਾਲੇ ਸਮੇਂ 'ਚ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਕਲਯੁਗੀ ਸਮਾਂ ਹੈ, ਕਈ ਵਾਰੀ ਉਹਨਾਂ ਪਰਿਵਾਰਾਂ ਦੇ ਵਿੱਚ, ਉਹਨਾਂ ਜੋੜਿਆਂ ਦੇ ਵਿੱਚ ਆਪਸ ਵਿੱਚ ਨਹੀਂ ਬਣਦੀ।
ਹਾਂ, ਇਹ ਇਹ
ਉਸ ਤੋਂ ਬਾਅਦ ਤੁਹਾਡਾ ਕੀ ਸਟੈਪ ਹੈ? ਤੁਸੀਂ ਉਸ ਉਸ ਮਸਲੇ, ਉਸ ਸਿਚੁਏਸ਼ਨ ਦੀ ਕਿੰਨੀ ਹੈਲਪ ਕਰਦੇ ਹੋ? ਵਿਆਹ ਅਸੀਂ ਕਰਾਤਾ, ਬਟ ਅੱਗੇ ਜਦੋਂ ਕੋਈ ਪ੍ਰੋਬਲਮ ਰੱਬ ਨਾ ਖੁਦਾ ਨਾ ਖਾਸਤਾ ਕੋਈ ਆ ਜਾਏ, ਉਹਨਾਂ ਦੇ ਵਿੱਚ ਨਾ ਬਣੇ, ਆਪਾਂ ਕਿਵੇਂ ਉਸ ਚੀਜ਼ ਨੂੰ ਸੁਲਝਾ ਸਕਦੇ ਹਾਂ?
ਇਹ ਦੱਸਣੀ ਸੀ ਜੀ।
ਹਾਂਜੀ, ਮੈਂ NGO ਗਰੁੱਪ ਦਾ ਮੈਂਬਰ ਹਾਂ।
ਹਾਂਜੀ।
ਮੈਂ ਪਿੰਡ ਘੜੂੰਆਂ ਤੋਂ ਬਿਲੋਂਗ ਕਰਦਾ। ਇਹ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਦਾ। ਮੈਂ ਆਰਮੀ ਚੋਂ ਰਿਟਾਇਰ ਹਾਂ, ਕੈਪਟਨ ਜਗਦੀਸ਼ ਸਿੰਘ। ਜੋ ਤੁਸੀਂ ਸਵਾਲ ਪੁੱਛਿਆ ਕਿ ਅਗਰ ਸ਼ਾਦੀ ਤੋਂ ਬਾਅਦ, ਸਾਡੇ ਕੋਲ ਹਦਾਇਤਾਂ ਜਿਹੜੀਆਂ ਉਹ ਸਾਰੀਆਂ ਲਿਖਤੀ ਰੂਪ ਦੇ ਵਿੱਚ ਹੈ। ਅਸੀਂ ਮੁੰਡੇ ਵਾਲਿਆਂ ਨੂੰ ਵੀ ਭੇਜਦੇ ਹਾਂ, ਕੁੜੀ ਵਾਲਿਆਂ ਨੂੰ ਵੀ ਭੇਜਦੇ ਹਾਂ। ਉਹਦੇ ਵਿੱਚ ਅਸੀਂ ਉਹਨਾਂ ਦੇ ਕੰਟੈਕਟ ਨੰਬਰ ਉਹਨਾਂ ਨੂੰ ਵੀ ਦਿੰਦੇ ਹਾਂ, ਉਹਨਾਂ ਤੋਂ ਵੀ ਲੈਂਦੇ ਹਾਂ। ਜਦੋਂ ਨਵਾਂ ਸਾਲ ਆਉਂਦਾ, ਕੋਈ ਦੀਵਾਲੀ ਆਉਂਦੀ ਹੈ, ਕੋਈ ਖੁਸ਼ੀ ਦਾ ਆਉਂਦਾ, ਅਸੀਂ ਉਹਨਾਂ ਦੇ ਨਾਲ ਘਰ ਜਾ ਕੇ ਕੰਟੈਕਟ ਕਰਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਦੁੱਖ ਸੁੱਖ ਨੂੰ ਪੁੱਛਦੇ ਹਾਂ। ਅਜੇ ਤੱਕ ਸਾਡੇ ਕੋਲ ਕੋਈ ਇਹੋ ਜਿਹਾ ਮਸਲੇ ਵਾਲਾ ਕੋਈ ਨਹੀਂ ਹੋਇਆ ਵੀ ਕਿਸੇ ਦੇ ਘਰੇ ਲੜਾਈ ਹੋਈ ਹੋਵੇ ਜਾਂ ਅਣਬਣ ਹੋਈ ਹੋਵੇ। ਅਗਰ ਹੁੰਦੀ ਹੈ ਤਾਂ ਇਹ ਪੂਰੀ ਟੀਮ ਉਸ ਲੜਕੀ ਦੀ, ਮਤਲਬ ਭਰਾ ਵੀ, ਭੈਣ ਵੀ, ਮਾਂ ਵੀ, ਇੱਕ ਰਿਸ਼ਤੇ ਦੇ ਤੌਰ ਤੇ ਅਸੀਂ ਉਹਨੂੰ ਵਿਆਹ ਕਰਦੇ ਹਾਂ।
ਬਹੁਤ ਸੋ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਅਸੀਂ ਇਹਨਾਂ ਨੂੰ ਸਵਾਲ ਪੁੱਛਿਆ ਸੀਗਾ ਕਿ ਇਹਨਾਂ ਤਰਤਾਲੀ ਪਰ- ਪਰਿਵਾਰ ਜਿਹੜੇ ਜਿਨ੍ਹਾਂ ਦਾ ਵਿਆਹ ਇਹਨਾਂ ਨੇ ਕਰਵਾਇਆ, ਸੋ ਕੋਈ ਆਉਣ ਵਾਲੇ ਸਮੇਂ 'ਚ ਉਹਨਾਂ ਪਰਿਵਾਰਾਂ ਦੇ ਵਿੱਚ ਕੋਈ ਕੋਈ ਕਹਿ ਲਓ ਮਨ ਮੁਟਾਵ ਹੋ ਜਾਏ ਕੋਈ, ਤੋ ਇਸ ਕਰਕੇ ਉਹ ਕਹਿੰਦੇ ਅਜੇ ਤੱਕ ਤਾਂ ਇਹੋ ਜਿਹਾ ਕੋਈ ਮਸਲਾ ਜਾਂ ਇਹੋ ਜਿਹਾ ਕੇਸ ਸਾਡੇ ਸਾਹਮਣੇ ਨਹੀਂ ਹੈ। ਤੁਸੀਂ ਕੀ ਸੋਚਦੇ ਹੋ ਇਸ ਦੇ ਬਾਰੇ? ਇਹਦੇ ਪਿੱਛੇ ਇਹੀ ਕਾਰਨ ਹੋ ਸਕਦਾ ਕਿਉਂਕਿ ਬਹੁਤ ਅੱਛੀ ਸੇਵਾ ਇਹ ਨਿਭਾ ਰਹੇ, ਰੱਬ ਇਹਨਾਂ ਦੇ ਨਾਲ ਹੈ, ਉਹ ਉਹਦੇ ਕਿਰਪਾ ਸਦਕਾ ਇਹ ਸਾਰੇ ਕੰਮ ਸਿਰੇ ਚੜ੍ਹ ਰਹੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।